ਬੀਬੀ ਪਠੜ ਨੇ ਜੀ ਸਾਡਾ ਇਹ 2000 ਕਿੱਲਾ ਰਿਕੁਆਇਰ ਹੈ ਜੀ ਬਾਈ ਜੀ 2000 ਕਿੱਲਾ ਰਿਕੁਆਇਰ ਕਰਵਾਉਣਾ ਸੀ ਜੀ ਬੀਬੀ ਪਠੜ ਨੇ 22 ਕਿਲੋਮੀਟਰ ਪਿਛਲਾ ਬਣ ਗਿਆ 18 ਕਿਲੋਮੀਟਰ ਸਾਡਾ ਰਹਿ ਗਿਆ 40 ਕਿਲੋਮੀਟਰ ਦਾ ਟੁਕੜਾ ਸੀ ਪਿਛਲਾ ਤਾਂ ਬੀਬੀ ਨੇ ਕਰਵਾਤਾ ਸੀ ਜੀ ਉਦੋਂ 2013 ਤੋਂ ਪਹਿਲਾਂ ਸਾਰਾ ਬਣ ਕੇ ਪਾਣੀ ਸਾਡੇ ਆ ਗਿਆ ਉਹ ਇਹਦਾ ਕੋਈ ਹੱਲ ਨਹੀਂ ਜੀ ਹੁਣ ਅਸੀਂ ਮੰਗ ਤੰਗ ਅੱਗੇ ਹੁਣ ਬਾਈ ਆਪਣਾ ਰਾਹੁਲ ਦਾ ਬੇਟਾ ਆਇਆ ਜੀ ਤੇਲ ਦੇ ਕੇ ਗਿਆ ਤੇ ਕੋਈ ਸਾਨੂੰ ਥੈਲੇ ਦੇ ਕੇ ਉਹਨਾਂ ਨੂੰ ਮੰਗਦਾਂ ਗਏ ਸਾਰਦੇ ਆਂ ਜੀ ਅਸੀਂ ਉਰੇ ਨਹੀਂ ਫਿਰ ਆ ਜਿਹੜਾ ਬੰਦ ਮਾਰਿਆ ਤੁਸੀਂ ਇਹ ਇੱਥੋਂ 14 ਕਿਲੋਮੀਟਰ ਹੈ ਜੀ 4 ਕਿਲੋਮੀਟਰ ਪਿੱਛੇ ਹੈ ਸਾਡਾ ਟੋਲ ਮਾਰਿਆ ਗਿਆ ਜੀ ਪਿੱਛੇ ਚੌੜਾ ਸਰਕਾਰ ਦਾ ਹੀ ਤਿੰਨ ਕਿੱਲੇ ਵੇ ਜੀ ਇੱਥੇ ਇੱਕ ਕਿੱਲਾ ਹੋ ਗਿਆ ਇੱਕ ਕਿੱਲਾ ਰਹਿ ਗਿਆ ਜੀ ਪਿੱਛੇ ਦੀ ਚੜਾਈ ਤਿੰਨ ਕਿੱਲਾਂ ਦੀ ਜੇ ਇੱਥੇ ਕਿੱਲੇ ਦੀ ਹੋਗੀ ਜੀ ਪਿੱਛੇ ਤਿੰਨ ਗੁਣਾ ਜੀ ਇੱਥੇ 500 ਕਿੱਲਾ ਰਕਵੈਰ ਹੋ ਗਿਆ ਸੀ 700 ਕਿੱਲਾ ਹੋ ਗਿਆ ਜੀ ਪਿੱਛੇ ਰਕਵੈਰ 500 ਕਿੱਲਾ ਰਕਵੈਰ ਕਰਨਾ ਰਹਿੰਦਾ ਇਹਦਾ ਤੇ ਦੋਨੇ ਪਾਸੇ ਕਿੱਲਾ ਕਿੱਲਾ ਚੌੜਾ ਕਰਨਾ ਰਹਿੰਦਾ ਇਹ ਜੀ ਇੱਕ ਕੇਸ ਲੜ ਰਿਹਾ ਜੀ ਸੁਪਰੀਮ ਕੋਰਟ ਨੇ ਸੁਪਰੀਮ ਕੋਰਟ ਕੇਸ ਚੱਲ ਰਿਹਾ ਜੀ ਸਾਡਾ ਪਾਣੀ ਥੱਲੇ ਡਾਊਨ ਹੋਇਆ ਹੁਣ ਕੁਝ ਨਹੀਂ ਜੀ 1 ਇੰਚ ਪਾਣੀ ਹੋਇਆ ਜੀ ਉੱਥੇ 2 ਇਹ ਹਲੇ ਪਰ ਸਪੀਡ ਤਾਂ ਹੁੰਦੀ ਨਹੀਂ ਪਾਣੀ ਜਾਂਦਾ ਜੀ ਪਤਾ ਨਹੀਂ ਕਿਧਰੋਂ ਆਉਂਦੇ ਉਹ ਨਹੀਂ ਵਧ ਜਾਂਦਾ ਜੀ ਇਹ ਹਲੇ ਤਾਂ ਜੀ ਇਹ ਤਾਂ ਘੱਗਰ ਬਹੁਤ ਉਧਰ ਨਹੀਂਗਾ ਮਾਰੋ ਜੀ ਪਿੰਡਾਂ ਗੜੀ ਜੇ ਇਹ ਉਧਰ ਟੁੱਟਦਾ ਫਿਰ ਸਾਰੇ ਲੈ ਜੂਗਾ ਹਾਂ ਉਧਰ ਤਾਂ ਬਹੁਤ ਨੀਮਾ ਏਰੀਆ ਜੀ ਹਾਂ ਜੀ ਤਰ ਆ ਨਾ ਥੋੜਾ ਗੱਲ ਨਾ ਦਸੀ ਜਾਂਦਾ ਬਹੁਤ ਜੀ ਇੰਤਜ਼ਾਰ ਦਿਨ ਹੋ ਗਏ ਜੀ ਇੱਥੇ ਬੈਠਿਆ ਨੂੰ ਨਹੀਂ ਆਉਂਦੀ ਰੋਕ ਰੋਕਾਂ ਅੱਜ ਕੋਈ ਅੱਜ ਦਾ ਦੁੱਖ ਨਹੀਂ ਬਈ ਸਾਨੂੰ 93 ਤੋਂ ਲੈ ਕੇ 2003 ਤੱਕ ਸਾਡੀ ਇੱਕ ਸਿੰਗਲ ਫਸਲ ਵੀ ਨਹੀਂ ਹੋਈ ਉਸ ਤੋਂ ਬਾਅਦ ਆ ਜਿਹੜਾ ਸਾਡਾ ਬੰਨਾ ਲੱਗੇ ਫੇਰ ਵੀ ਸਾਡੇ ਹੁਣ ਜਿਵੇਂ 23 ਚ ਸਾਰਾ ਮਰ ਗਿਆ ਜੀ 24 ਸਾਡਾ ਡੱਪਿਆ 25 ਚ ਫੇਰ ਤਿਆਰ ਸੀ ਜੀ ਤੇ ਅਸੀਂ ਬਹੁਤ ਤੰਗਾਂ ਜੀ ਅਸਟਾ ਡੀਜ਼ਲ ਜੀ ਸਰ ਡੀਜ਼ਲ ਅੱਗੇ ਚੱਲੀਏ ਆ ਦੇਖੋ ਜੀ ਗੱਲ ਇਹ ਹੈ ਮੈਂ ਪੂਰੇ ਪੰਜਾਬ ਦਾ ਦੌਰਾ ਕਰ ਚੁੱਕਿਆ ਹਾਂ ਪਹਿਲੀ ਗੱਲ ਤਾਂ ਪ੍ਰਬੰਧ ਤੇ ਸਰਕਾਰ ਨਾਮ ਦੀ ਕੋਈ ਪੰਜਾਬ ਦੇ ਅੰਦਰ ਚੀਜ਼ ਨਹੀਂ ਜਿੱਥੇ ਗਏ ਆ ਲੋਕ ਚੀਕਾ ਮਾਰਦੇ ਆ ਅੱਜ ਮੈਂ ਇੱਥੇ ਆਇਆ ਸੀ ਮੈਨੂੰ ਇਹ ਲੱਗਦਾ ਸੀ ਮੈਂ ਤਾਂ ਇੱਥੇ ਲੇਟ ਆਇਆ ਮੈਂ ਤੁਹਾਨੂੰ ਅੱਜ ਇਹ ਦੱਸ ਦਿਆਂ ਵੀ ਇੱਥੇ ਇੱਕ ਮੰਤਰੀ ਹੈਗਾ ਉਹ ਵੀ ਹੈ ਵੀ ਸਚਾਈ ਮੰਤਰੀ ਜਿਹਦੇ ਅੰਦਰ ਨਹਿਰਾਂ ਡਰੇਨ ਕੱਗਰ ਛੱਗਰ ਸਭ ਆਉਂਦੇ ਆ ਮੈਂ ਸੋਚਿਆ ਵੀ ਇੱਥੇ ਤਾਂ ਸਭ ਕੁਝ ਕੰਮ ਠੀਕ ਹੋਣਾ ਹੈ ਪਰ ਮੈਂ ਆਪ ਚੌਥੇ ਪਤੀਜੇ ਪੁਆਇੰਟ ਤੇ ਆਇਆ ਰਾਜ ਵੀ ਬੰਦ ਮਾਰੀ ਜਾਂਦੇ ਇੱਕ ਪਹਿਲੇ ਥਾਂ ਤੇ ਗਏ ਸੀ ਚੰਦੂ ਚੰਦੂ ਗਏ ਸੀ ਉੱਥੇ ਮੋਟਰਾਂ ਦੀ ਕੋਈ ਰਿਪੇਅਰ ਨਹੀਂ ਕਰਾ ਸਕਿਆ ਖਰਾਬ ਪਈਆਂ ਜਿਹੜੀਆਂ ਮੋਟਰਾਂ ਰਿਪੇਅਰ ਹੋ ਕੇ ਚੱਲ ਜਾਂਦੇ ਤੇ ਪੰਪ ਨਾਲੋਂ ਪਾਣੀ ਚੱਕ ਲੈ ਆ ਇੱਥੇ ਗਏ ਆ ਮਗਰਲੇ ਪੁਆਇੰਟ ਤੇ ਮਗੋੜ ਸਾਹਿਬ ਉਹ ਕਹਿੰਦੇ ਸਾਨੂੰ ਕੋਈ ਇੱਕ ਚਵੰਨੀ ਦੀ ਮਦਦ ਨਹੀਂ ਦਿੱਤੀ ਸਰਕਾਰ ਨਹੀਂ ਰੱਖੀ ਇੱਥੇ ਆਏ ਆ ਤਿੰਨ ਪਿੰਡਾਂ ਦੇ 8-8 ਪਾਸੇ ਲੋਕ ਬੈਠੇ ਆ ਇਹ ਕਹਿੰਦੇ ਸਾਡੀ 1 ਰੁਪਏ ਦੀ ਢੇੜਾ ਤਾਂ ਮਾਰ ਗਏ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ ਅੱਜ ਲੋਕਾਂ ਨੂੰ ਤੇਲ ਚਾਹੀਦਾ ਮਿੱਟੀ ਚਾਹੀਦੀ ਹੈ ਕੋਠੇ ਲੋਕਾਂ ਦੇ ਡਿਗਪੇ ਜਮੀਨਾ ਚੋਂ ਚੱਕਣਗੇ ਪਾਈਪ ਪੱਖੇ ਇਹ ਪਤਾ ਕੀ ਹੈ ਸਰਕਾਰ ਦੇ ਹਾਸਤੇ ਇੱਕ ਚੁੰਡੀ ਵਾਲਾ ਕੰਮ ਹੈ ਚੁੰਡੀ ਵਾਲਾ ਜੇ 50 ਪੱਖੇ ਇੱਥੇ ਲਾਦੇ ਤੇ 50 ਉੱਥੇ ਲਾਦੇ ਤੇ 50 ਉੱਥੇ ਲਾ ਦੇਣ ਇਹ ਕਿਹੜਾ ਕਮਾਜੂ ਕੰਮ ਹੈ ਸਰਦਾਰ ਜੀ ਜੇ ਸਿੰਚਾਈ ਮੰਤਰੀ ਮੈਂ ਬੰਦਾ ਦਾ ਮੈਨੂੰ ਚੰਗਾ ਲੱਗਦਾ ਸੀ ਸ਼ਰੀਫ ਲੱਗਦਾ ਸੀਗਾ ਪਰ ਜੇ ਸਚਾਈ ਮੰਤਰੀ ਦਾ ਇਹ ਹਾਲ ਹੈ ਇਲਾਕੇ ਦਾ ਇਹ ਰੱਬ ਦੇ ਵਾਸਤੇ ਇਹ ਸਰਕਾਰ ਨੇ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਸੀ ਇਹਨੂੰ ਗੰਧਲਾ ਪੰਜਾਬ ਬਣਾ ਦਿੱਤਾ ਆ ਮੈਂ ਸੀਬੀਆ ਸਾਹਿਬ ਰਾਹੁਜੀ ਦੁਰਲਭ ਜੀ ਹੈਨਰੀ ਸਾਹਿਬ ਸਾਰੇ ਲੋਕ ਅੱਜ ਅਸੀਂ ਇੱਥੇ ਦੌਰਾ ਕਰਨ ਆ ਸਿ ਆਏ ਆਂ ਇੰਨੀ ਮਾੜੀ ਹਾਲਤ ਹੈ ਰੋਲਾ ਪਿਆ ਫਿਰਦਾ ਹੈ ਸਾਨੂੰ ਦੋਵੇਂ ਸਰਕਾਰਾਂ ਨੇ ਰਲ ਕੇ ਮਾਰਿਆ ਜੀ ਇੱਕ ਬੀਜੇਪੀ ਨੇ ਹੁਣ ਬੀਜੇਪੀ ਵਾਲਾ ਕਹਿੰਦਾ ਮੈਂ 1600 ਕਰੋੜ ਦੇ ਚੱਲੇ ਥੋਨੂੰ ਪਤਾ ਹੈ ਤੁਸੀਂ ਤਾਂ ਜਨਾਲੇ ਗਏ ਨਹੀਂ 2.5 ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਇਆ ਹੈ ਮਰ ਗਿਆ 70000 ਤੋਂ ਘੱਟ 75 ਤੋਂ ਕੋਈ ਗਾ ਤੇ ਮੱਝ ਨਹੀਂ ਆਉਂਦੀ ਆਉਂਦੀ ਹੈ ਕੋਠੇ ਡਿੱਗ ਪਏ ਟਿਊਬ ਵਾਲ ਬਹਿ ਗਏ ਫ੍ਰਿਜ ਸੜ ਗਏ ਮੋਟਰਾਂ ਸੜ ਗਈਆਂ ਘਰ ਪਾਟ ਗਏ ਇਹ ਹਾਲਾਤਾਂ ਤੇ ਜ਼ਮੀਨਾਂ ਸਾਢੇ 4 ਲੱਖ ਏਕੜ ਤਬਾਹ ਹੋ ਗਈ ਪਾਣੀ ਉੱਤੋਂ ਦੀ ਚਲਾ ਗਿਆ ਹਜੇ ਉਹਨਾਂ 50000 ਰੁਪਏ ਦੀ ਤਾਂ ਫਸਲ ਗਈ ਕੱਲਾ ਚੂਨਾ 15000 ਹੋਰੀ ਬਜਾਈ ਗਈ 65000 ਫੇਰ ਜਿਹੜਾ ਮਾਲ ਆ ਗਿਆ ਵਿੱਚ ਰੇਤਾ ਉਹਨੂੰ ਚੱਕਣ ਤੇ 15-20000 ਲੱਗਣਾ ਤੇ ਕਹਿੰਦੇ ਅਸੀਂ ਤੁਹਾਨੂੰ ਰੇਤ ਚੱਕਣ ਦੀ ਆਜ਼ਾਦ ਦਿੱਤੀ ਹੈ ਰੇਤ ਚੱਕਣ ਦੀ 31 ਦਸੰਬਰ ਤੱਕ ਫਿਰ ਅਸੀਂ ਚੱਕਾਂਗੇ ਸਾਡਾ ਇਹ ਨਾਹਰਾ ਚਲਾਵਾਂਗੇ ਜੋ ਦਿੱਤਾ ਹੈ ਸਾਡਾ ਖੇਤ ਸਾਡਾ ਰੇਤਾ ਸਾਡਾ ਖੇਤ ਇਹ ਇਹਨਾਂ ਨੇ ਮਾਈਨਿੰਗ ਕਰ ਕਰਕੇ ਅᱪਾ ਉਹ ਆਇਆ ਉਹਨਾਂ ਦਾ ਮੰਤਰੀ ਉਹ ਕਹਿੰਦਾ ਜੀ ਮਾਈਨਿੰਗ ਕਰਕੇ ਹੋਇਆ ਬਈ ਮਾਈਨਿੰਗ ਕਰਕੇ এনਵਾਇਰਨਮੈਂਟ ਦੀ ਕਲੀਅਰੈਂਸ ਤਾਂ ਤੁਸੀਂ ਦਿਨੇ ਵਾਤ ਵਰਨ ਵਾਲੀ ਜੀ ਤੁਸੀਂ ਨਾ ਦਿਓ 40 40 ਫੁੱਟ ਦੇ ਦਰਿਆਵਾਂ ਨੇ ਮੂੰਹ ਮੋੜ ਲਿਆ ਪਰਲੇ ਪਾਸੇ ਨੂੰ ਇੱਧਰ ਚੱਲਦੇ ਸੀ ਇੱਧਰ ਨੂੰ ਹੋ ਗਏ ਨੁਕਸਾਨ ਤਬਾਈ ਹੋਗੀ ਕਹਿੰਦੇ 12000 ਕਰੋੜ ਰੁਪਏ 12000 ਕਰੋੜ ਮੋਦੀ ਨੇ ਥੋੜੀ ਦਿੱਤਾ ਇਹ 12000 ਕਰੋੜ ਰੁਪਿਆ ਮਨਮੋਹਨ ਸਿੰਘ ਦੀ ਸਰਕਾਰ ਵੇਲਦਾ ਜਿਹੜੀਆਂ ਸਰਕਾਰਾਂ ਬੰਦੀਆਂ 50 ਸਾਲਾਂ ਚ ਜਿਹੜਾ ਐਸਟੀਆਰਐਫ ਦਾ ਫੰਡ ਹੈ ਜਿਹੜੀ ਉਹ 12.5 ਹਜ਼ਾਰ ਕਰੋੜ ਕਹਿੰਦਾ ਉਹ ਹਰ ਸੂਬੇ ਨੂੰ ਦਿੱਤਾ ਜਾਂਦਾ ਕੇਂਦਰ ਸਰਕਾਰ ਵੱਲੋਂ ਮਨਮੋਹਨ ਸਿੰਘ ਲਿਆਇਆ ਸੀ ਇਸਕੀ ਵੀ ਜੇ ਕਿਸੇ ਸੂਬੇ ਦੇ ਵਿੱਚ ਆਫਤ ਆ ਜੇ ਤੇ ਉਸ ਪੈਸੇ ਦੇ ਨਾਲ ਉਹ ਬਚਿਆ ਜਾ ਸਕਦਾ। ਉਹ 50 ਸਾਲਾਂ ਚ 2-3 ਹਜ਼ਾਰ ਕਰੋੜ ਰੁਪਈਆ ਜਿਹੜੀ ਦਿੱਲੀ ਸਰਕਾਰ ਹੁੰਦੀ ਉਹ ਦੇ ਦਿੰਦਾ। ਉਹ ਪੈਸਾ ਬੰਦਾ ਬੰਦਾ 12.5 ਹਜ਼ਾਰ ਕਰੋੜ ਰੁਪਈਆ ਦੀ ਉਸ ਦੀ ਗੱਲ ਕਰਦੇ ਆ। ਕੇਂਦਰ ਨੂੰ ਪਤਾ ਹੈ ਕਿ ਉਹ 12.5 ਹਜ਼ਾਰ ਕਰੋੜ ਹੈ ਨਹੀਂ। ਉਹ ਕਿੱਧਰ ਗਿਆ ਹੁਣ ਦੱਸਾਂ? ਉਹ ਕੁਝ ਤਾਂ ਮਸ਼ਹੂਰੀਆਂ ਤੇ ਲੱਗਿਆ ਮਾਨ ਸਾਹਿਬ ਦੀਆਂ ਤੇ ਸਭ ਤੋਂ ਜ਼ਿਆਦਾ। ਉਹ ਜੇ ਲੱਗਿਆ ਦਿੱਲੀ ਦੇ ਇਲੈਕਸ਼ਨਾਂ 'ਚ। ਕੁਝ ਲੱਗਿਆ ਤਨਖਾਹਾਂ ਤੇ ਉਹ ਜ਼ੀਰੋ ਹੈ। ਦਿੱਲੀ ਨੂੰ ਵੀ ਪਤਾ ਹੈ। ਤੋ ਤੋ ਕਾਏ ਇਸ ਕੱਲ ਦਾ ਵੀ ਤੁਹਾਨੂੰ ਪਤਾ ਹੈ ਵੀ ਪੰਜਾਬ ਦੇ ਕੋਲੇ ਪੈਸਾ ਹੈ ਨਹੀਂ ਇਹਨਾਂ ਨੇ ਹੋਰ ਪਾਸੇ ਵਰਤ ਲਿਆ ਇਸ ਦੇ ਬਾਵਜੂਦ ਤੁਸੀਂ 50 ਹਜ਼ਾਰ ਕਰੋੜ ਰੁਪਏ ਦੇ ਨੁਕਸਾਨ ਦਾ 1600 ਕਰੋੜ ਦੇ ਕੇ ਗਏ ਹੋ ਇਹ ਵੇਤ ਕਰਾਏ ਪੰਜਾਬੀਆਂ ਦੇ ਨਾਲ ਜਾਣ ਪੁੱਝ ਕੇ ਵੀ ਇੱਥੋਂ ਵੋਟ ਨਹੀਂ ਮਿਲਦੀ ਤੇ ਇਹਨਾਂ ਨੂੰ ਮਾਰ ਕੇ ਰੱਖੋ ਉਹ ਆਰਤੀ ਚਾ ਗਿਰਨੇ ਬੜਾ ਨੁਕਸਾਨ ਕੀਤਾ ਇੱਥੇ ਸਾਰਾ ਦੱਸੋ ਕੀ ਆਇਆ 6800 ਰੁਪਿਆ ਕੁਝ ਵੀ ਨਹੀਂ ਮਿਲੇ ਕਿਸੇ ਨੂੰ 5000 ਕਹਿੰਦਾ ਸੀ ਉਹ ਮਾਨ ਸਾਹਿਬ ਕਹਿੰਦੇ ਸੀ ਕਹਿੰਦੇ ਮੁਰਗੀ ਦਾ ਵੀ ਦਊਂਗਾ ਅੰਡੇ ਦਾ ਵੀ ਪੰਜ ਬਰਾਬਰ ਪੰਜ ਕਿੱਲਾਂ ਦਾ ਦਿੱਤਾ ਜੀ ਸੋ ਮੇਰੇ ਕਹਿਣ ਤੋਂ ਬਾਅਦ ਇਹ ਪੰਜਾਬ ਦੇ ਅੰਦਰ ਸਰਕਾਰ ਨਾਮ ਦੀ ਚੀਜ਼ ਨਹੀਂ ਹੈ ਮੈਂ ਬੇਨਤੀ ਕਰਦਾ ਇੱਥੋਂ ਦੇ ਮੰਤਰੀ ਸਾਹਿਬ ਇਹ ਦੁਬਾਰੇ ਨਹੀਂ ਬੰਨਣਾ ਇਹ ਪਹਿਲੀ ਤੇ ਅਖੀਰਲੀ ਵਾਰੀ ਹੈ ਗੋਇਲ ਸਾਹਿਬ ਮੈਂ ਥੋੜਾ ਬੜਾ ਸਤਕਾਰ ਕਰਦਾ ਜੇ ਸੇਵਾ ਕਰ ਸਕਦਾ ਮਿੱਤਰਾ ਕਰਲਾ ਨਹੀਂ ਇੱਥੇ ਵੱਡੇ ਵੱਡੇ ਮੁੱਖ ਮੰਤਰੀ ਆਏ ਬੜੇ ਬੜੇ ਗਏ ਬੜੇ ਬੜੇ ਮੰਤਰੀ ਆਏ ਕਿਸੇ ਨੇ ਨਹੀਂ ਯਾਦ ਰੱਖਣਾ ਜੇ ਸੇਵਾ ਨਿਭਾ ਲੋਗੇ ਤਾਂ ਰਹੀ ਦੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਰੱਖੇ ਇਰੀਗੇਸ਼ਨ ਮਨਿਸਟਰ ਹੋਵੇ ਸਚਾਈ ਮੰਤਰੀ ਹੋਵੇ ਤੇ ਮੂਨ ਕਾਲੇ ਚੀਕਾ ਮਾਰਨ ਤੇ ਲਹਿਰਾ ਚੀਕਾ ਮਾਰੇ ਇਹੋ ਜੀ ਮੰਤਰੀ ਤੋਂ ਚੰਗਾ ਕਿ ਮੰਤਰੀ ਤੋਂ ਅਸਤੀਫਾ ਦੇ ਦੇਣਾ ਠੀਕ ਹੈ ਕਿ ਮੁੱਖ ਮੰਤਰੀ ਸਾਹਿਬ ਬਾਰੇ ਤਾਂ ਮੈਂ ਕਹਿਣਾ ਕੀ ਤਾਂ ਸਾਰਾ ਕੁਝ ਸਾਰਾ ਕੰਮ ਹੀ ਹੋਇਆ ਪਿਆ ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਸੋ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਮੈਂ ਲੇਟ ਆਇਆ ਹੈ ਤੇਰ ਫੁੱਲ ਪੇਟਾ ਸਾਡੇ ਸੇਵਾਦਾਰ ਸਾਥੀ ਭਰਾ ਇੱਥੇ ਲੱਗੇ ਹੋਏ ਐ ਤੇ ਅਸੀਂ ਵੀ ਜੋ ਆਪਦੇ ਨਿੱਜੀ ਉਹ ਜੋ ਕਰ ਸਕਦੇ ਹਮੇਸ਼ਾ ਤਿਆਰ ਹਾਂ ਇਸ ਤੋਂ ਬਾਅਦ ਵੀ ਤਿਆਰ ਹਾਂ ਸੱਚੇ ਪਾਤਸ਼ਾਹ ਤੁਹਾਨੂੰ ਕਿਸੇ ਦੀ ਲੋੜ ਨਾ ਪਵੇ ਪਰ ਜੇ ਫੇਰ ਪਾਵੇ ਤਾਂ ਰਾਜੇ ਵੜਿੰਗ ਨੂੰ ਯਾਦ ਕਰਦੇ ਹੋ ਫੇਰ ਮੈਂ ਫੇਰ ਆ ਜੂੰਗਾ ਇੱਕ ਡਰੇਨਾ ਕਾਲਾ ਰੱਜ ਵੀ ਜੇ 250 ਕਰੋੜ ਦੀਆਂ ਡਰੇਨਾ ਮਿੱਤਰਾ ਸਾਫ ਕੀਤੀਆਂ ਹੁੰਦੀਆਂ ਤੇ ਫਿਰ ਆ ਕੜੇਲ ਵਾਲਿਆਂ ਨੂੰ ਤੇ ਮੂਣ ਕਾਲਿਆਂ ਨੂੰ ਤੇ ਚੰਦੂ ਵਾਲਿਆਂ ਨੂੰ ਫਿਰ ਡਰੇਨਾ ਤੇ ਬਹਿਨ ਦੀ ਲੋਡ ਨਹੀਂ ਪੈਣੀ ਸੀ ਜੇ ਸਫਾਈ ਕੀਤੀ ਹੁੰਦੀ ਪੂਰੇ ਖੁਲਾਸੇ ਮੀਡੀਆ ਚ ਬੜੇ ਹੋਏ ਐ ਕਿ ਕਿਸ ਪ੍ਰਕਾਰ ਡਰੇਨੇਜ ਵਿਭਾਗ ਨੇ ਵੱਡੇ ਸਤਰ ਤੇ ਘਪਲਾ ਕੀਤਾ ਹੈ ਇਹਦੀ ਵੱਡੇ ਸਤਰ ਤੇ ਜੁਡੀਸ਼ਨਰੀ ਜਾਂਚ ਹੋਣੀ ਚਾਹੀਦੀ ਹੈ कि इस तरह ਤੁਸੀਂ ਲੋਕਾਂ ਨੂੰ ਬੇਫਕੂ ਬਣਾਇਆ ਇਹ ਪੂਰੇ ਪੰਜਾਬ ਦੀ ਗੱਲ ਹੈ ਇਹ ਇਕੱਲੇ ਇਥੋਂ ਦੀ ਗੱਲ ਨਹੀਂ ਸੋ ਮੈਂ ਚਾਹੂੰਗਾ ਕਿ ਜੁਡੀਸ਼ਲੀ ਕੋਈ ਨਾ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ ਐਸ ਡੀਓ ਐਸ ਡੀਓ ਦਾ ਵਿਚਾਰਾ ਜਾਣ ਕੇ ਮਾਰਤਾ ਹੋਣਾ ਕੋਈ ਨਿੱਕਾ ਐਸ ਡੀਓ ਉਸ ਸਟਿੰਗ 'ਚ ਪੜਿਆ ਗਿਆ ਹੋਣਾ ਉਹ ਸਟਿੰਗ 'ਚ ਫੜਿਆ ਹੀ ਜਾਣਾ ਸੀ ਅਗਲੇ ਨੇ ਅਗਲੇ ਨੇ ਬਰੌਂ ਦੀ ਕੋਸ਼ਿਸ਼ ਕੀਤੀ ਹੋਣੀ ਹੈ ਨਹੀਂ ਵਿਰਿਆ ਹੋਣਾ ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਐਸ ਡੀਓ ਸਸਪੈਂਡ ਹੋਣਾ ਜਾਂ ਸਿਪਾਈ ਸਸਪੈਂਡ ਹੋਣਾ ਜਾਂ ਜੇ ਹੀ ਹੋਣਾ ਇਹ ਜਾਣ ਬੁੱਝ ਕੇ ਬੇਫਕੂ ਬਣਾਉਂਦੀ ਹੈ ਗੱਲ ਤਾਂ ਵੱਡੀ ਮੱਛੀ ਨੂੰ ਸਫੜੋ ਜੀ ਜੀ ਨੇ ਜੀ ਨੇ ਸਾਰਾ ਕੰਮ ਕਰਾਇਆ ਇਹ ਐਵੇਂ ਐਸਟੀਓ ਨੂੰ ਸਸਪੈਂਡ ਕਰਕੇ ਕੀ ਦੱਸਣਾ ਚਾਹੁੰਦੇ ਹੋ ਲੋਬੀ ਸਾਧ ਸੰਗਤ ਅਸੀਂ ਤੁਹਾਡੇ ਵਾਸਤੇ ਤਿਆਰ ਆ ਪ੍ਰਗਟ ਸਿਆ ਸੰਗਤ ਜੀ ਬਾਬਾ ਜੀ ਜੋ ਹੁਕਮ ਲਾਓਗੇ ਗਾ ਵੀ ਫਿਰ ਢੇੜਾ ਮਾਰੂੰਗਾ ਜੇ ਤਾਂ ਠੀਕ ਹੋ ਗਿਆ ਤਾਂ ਮੈਨੂੰ ਦੱਸ ਦਿਓ ਜੋ ਜੇ ਫੇਰ ਲੋੜ ਹੋਈ ਫੇਰ ਆ ਜੂੰਗਾ